Hoshiarpur ਤੋਂ ਖਬਰ ਹੈ, ਜਿੱਥੇ ਪਟਾਕਿਆਂ ਦੀਆਂ ਦੋ ਦੁਕਾਨਾਂ ਦੇ ਵਿੱਚ ਅੱਗ ਲੱਗੀ ਹੈ। ਪਟਾਕਿਆਂ 'ਚ ਲਗਾਤਾਰ ਧਮਾਕੇ ਹੋਏ ਨੇ। ਫਾਇਰ ਬ੍ਰਿਗੇਡ ਨੇ ਦੱਸਦੇ ਕਿ ਮਸ਼ੱਕਤ ਦੇ ਨਾਲ ਜ਼ਰੂਰ ਅੱਗ ਤੇ ਕਾਬੂ ਪਾ ਲਿਆ, ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਤਾਂ ਸ਼ਾਰਟ ਸਰਕਟ ਹੋਣ ਦੇ ਕਾਰਨ ਇਹ ਅੱਗ ਲੱਗੀ ਹੈ। Hoshiarpur ਦੇ ਰੌਸ਼ਨ ਗਰਾਊਂਡ ਦੇ ਵਿੱਚ ਪਟਾਕਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਸਨ, ਜਿੱਥੇ ਇਹ ਅੱਗ ਲੱਗੀ ਹੈ। ਤਾਂ ਜ਼ਿਕਰਯੋਗ ਹੈ ਕਿ ਜਿਹੜੀਆਂ ਪਟਾਕੇ ਦੀਆਂ ਦੁਕਾਨਾਂ ਨੇ, ਵੇਖਿਆ ਜਾ ਰਿਹਾ ਹੈ, ਵੇਖਦੇ ਹਾਂ ਅਸੀਂ ਕਿ ਕਿਸ ਤਰੀਕੇ ਬਾਜ਼ਾਰ ਦੇ ਵਿੱਚ ਇਕੱਠੇ ਹੀ ਥੋੜੇ ਥੋੜੇ ਗੈਪ ਦੇ ਵਿੱਚ ਲਗਾਈਆਂ ਹੁੰਦੀਆਂ ਨੇ, ਫਿਰ ਭਾਵੇਂ ਉਹ ਗਰਾਊਂਡ ਹੋਵੇ ਭਾਵੇਂ ਬਾਜ਼ਾਰ ਹੋਵੇ, ਤਾਂ ਅਜਿਹੇ ਦੇ ਵਿੱਚ ਬਹੁਤ ਰਿਸਕ ਰਹਿੰਦਾ ਹੈ ਕਿ ਜੇਕਰ ਇੱਕ ਦੁਕਾਨ ਦੇ ਵਿੱਚ ਰੱਬ ਨਾ ਕਰੇ ਕੋਈ ਵੀ ਅੱਗ ਲੱਗਦੀ ਹੈ, ਕਿਸੇ ਤਰ੍ਹਾਂ ਦਾ ਇਸ ਤਰੀਕੇ ਕੋਈ ਨੁਕਸਾਨ ਹੁੰਦਾ, ਤਾਂ ਫਿਰ ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇ ਕਿ ਹੋਰ ਵੀ ਉਹ ਆਪਣੀਆਂ ਪਟਾਕੇ ਦੀਆਂ ਦੁਕਾਨਾਂ ਨੇ ਜਿਹੜੀਆਂ ਉਹਨਾਂ ਨੂੰ ਵੀ ਚਪੇਟ ਦੇ ਵਿੱਚ ਲੈ ਲਏ, ਤਾਂ ਫਿਰ ਅਜਿਹੇ ਦੇ ਵਿੱਚ ਜਾਨੀ ਨੁਕਸਾਨ ਦਾ ਵੀ ਬਹੁਤ ਖਤਰਾ ਹੁੰਦਾ ਹੈ। ਇਸ ਕਰਕੇ ਹੀ ਵਾਰ-ਵਾਰ ਕਿਹਾ ਜਾਂਦਾ ਹੈ ਕਿ ਜਿਹੜਾ ਵੀ ਕੰਮ ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਕੀਤਾ ਜਾਵੇ, ਭਾਵੇਂ ਉਹ ਦੁਕਾਨਾਂ ਲਗਾਈਆਂ ਜਾ ਰਹੀਆਂ ਹੋਣ, ਭਾਵੇਂ ਤੁਸੀਂ ਘਰ ਦੇ ਵਿੱਚ ਪਟਾਕੇ ਲੈ ਕੇ ਆ ਰਹੇ ਹੋ, ਕਿਸੇ ਵੀ ਤਰੀਕੇ ਦੀਵੇ ਬਾਲੇ ਜਾ ਰਹੇ ਨੇ, ਬਹੁਤ ਹੀ ਧਿਆਨ ਰੱਖਣਾ ਹੁੰਦਾ ਹੈ। ਔਰ ਇਸੇ ਕਰਕੇ ਸੇਫ ਦੀਵਾਲੀ ਕਿਹਾ ਜਾਂਦਾ ਹੈ ਕਿ ਸੇਫ ਜਿਹੜਾ ਹੈ ਉਹ ਚੱਲਣਾ ਹੋਏਗਾ। ਅਮਰੀਕ ਸਿੰਘ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਅਮਰੀਕ, ਤਸਵੀਰਾਂ ਅਸੀਂ ਵੇਖ ਰਹੇ ਹਾਂ ਕਿਸ ਤਰੀਕੇ ਹਫੜਾ ਦਫੜੀ ਇੱਕਦਮ ਤੋਂ ਮਚ ਗਈ, ਧਮਾਕੇ ਜਿਹੜੇ ਨੇ ਉਹ ਲਗਾਤਾਰ ਹੋ ਰਹੇ ਨੇ, ਬਹੁਤ ਸਾਰੇ ਲੋਕ ਇੱਕਦਮ ਇੱਥੇ ਕੋਸ਼ਿਸ਼ ਕਰ ਰਹੇ ਨੇ ਅੱਗ ਨੂੰ ਬੁਝਾਇਆ ਜਾਵੇ। ਕੀ ਕੁਝ ਜਾਣਕਾਰੀ, ਕਿਵੇਂ ਅੱਗ ਲੱਗੀ ਹੈ ਔਰ ਕੀ ਕੁਝ ਅਪਡੇਟ ਹੈ?
ਬਿਲਕੁਲ ਗੁਰਜੀਤ, ਜਿਹੜਾ ਡੀਸੀ ਦੇ ਵੱਲੋਂ ਇਹ ਰੋਸ਼ਨ ਗਰਾਊਂਡ ਇੱਕ ਜਗ੍ਹਾ ਸਿਲੈਕਟ ਕੀਤੀ ਗਈ ਸੀ ਜਿੱਥੇ ਕਿ ਪਟਾਕਿਆਂ ਦੇ 15 ਤੋਂ 20 ਵੱਡੇ ਟੈਂਟ ਲੱਗਣੇ ਸਨ ਤੇ ਹਲੇ ਲੱਗ ਹੀ ਰਹੇ ਸੀਗੇ, ਫਾਈਨਲ ਟੱਚ ਦੇਣਾ ਸੀਗਾ, ਤਾਂ ਸ਼ਾਰਟ ਸਰਕਟ ਉੱਥੇ ਬਿਜਲੀ ਦੀ ਤਾਰ ਪਾਉਣ ਕਾਰਨ ਸ਼ਾਰਟ ਸਰਕਟ ਹੋਇਆ, ਜਿਸ ਕਾਰਨ ਦੋ ਟੈਂਟਾਂ ਦੇ ਵਿੱਚ ਅੱਗ ਲੱਗ ਗਈ ਤੇ ਜਿਹੜੇ ਲੋਕ ਉੱਥੇ ਦੇਖਣ ਆਏ ਜਾਂ ਖਰੀਦਣ ਆਏ ਸੀ ਉਹਨਾਂ ਦੇ ਵਿੱਚ ਹਫੜਾ ਤਫੜੀ ਮਚ ਗਈ। ਪਰ ਗਨੀਮਤ ਇਹ ਰਹੀ ਕਿ ਫਾਇਰ ਬ੍ਰਿਗੇਡ ਦੀ ਗੱਡੀ ਉੱਥੇ ਖੜੀ ਹੋਣ ਕਾਰਨ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਜੇਕਰ ਫਾਇਰ ਬ੍ਰਿਗੇਡ ਦੀ ਗੱਡੀ ਦੂਰੋਂ ਚੱਲ ਕੇ ਆਉਂਦੀ ਤਾਂ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ।
ਜੀ ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ।
ਜੀ ਗੁਰਜੋਤ।
ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜ਼ਰੂਰ ਨਾਲ ਤਾਇਨਾਤ ਨੇ, ਇਹ ਪ੍ਰਸ਼ਾਸਨ ਦੇ ਮੁਤਾਬਿਕ ਪਹਿਲਾਂ ਤੋਂ ਹੀ ਇੰਤਜ਼ਾਮਾਤ ਕੀਤੇ ਹੁੰਦੇ ਨੇ। ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸਸਪੈਂਡ ਕਰ ਦਿੱਤਾ ਗਿਆ। ਰਿਸ਼ਵਤ ਦੇ ਮਾਮਲੇ ਦੇ ਵਿੱਚ ਦੱਸਦੇ ਕਿ ਸੀਬੀਆਈ ਨੇ ਗ੍ਰਿਫਤਾਰ ਕੀਤਾ ਹੈ। 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਨੇ ਭੁੱਲਰ ਔਰ ਘਰ ਤੋਂ ਉਹਨਾਂ ਦੇ 7.5 ਕਰੋੜ ਰੁਪਏ ਅਤੇ ਕੈਸ਼ ਅਤੇ 2.5 ਕਿਲੋ ਗੋਲਡ ਬਰਾਮਦ ਹੋਇਆ ਹੈ ਔਰ ਇਸ ਮਾਮਲੇ ਦੇ ਵਿੱਚ ਲਗਾਤਾਰ ਕਾਰਵਾਈ ਅੱਗੇ ਵਧ ਰਹੀ ਹੈ, ਅਜਿਹੇ ਦੇ ਵਿੱਚ ਸਸਪੈਂਡ ਕਰ ਦਿੱਤਾ ਗਿਆ ਹੈ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ। ਤਾਂ ਰਿਸ਼ਵਤ ਦਾ ਮਾਮਲਾ ਹੈ ਸਾਰਾ, ਲੱਖਾਂ ਰੁਪਏ ਦੀ ਰਿਸ਼ਵਤ, 8 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਸੀ। ਤਾਂ 14 ਦਿਨ ਦੀ ਨਿਆਇਕ ਹਿਰਾਸਤ 'ਚ ਨੇ ਹਰਚਰਨ ਸਿੰਘ ਭੁੱਲਰ।
ਤਾਂ ਘਰ ਤੋਂ ਦੱਸ ਦਈਏ ਕਿ 7.5 ਕਰੋੜ ਰੁਪਇਆ ਕੈਸ਼ ਅਤੇ 2.5 ਕਿਲੋ ਗੋਲਡ ਜਿਹੜਾ ਹੈ ਉਹ ਬਰਾਮਦ ਹੋਇਆ ਔਰ ਇਸ ਤੋਂ ਇਲਾਵਾ ਮਹਿੰਗਾ ਸਮਾਨ ਉਹਨਾਂ ਦੇ ਘਰ ਤੋਂ ਬਰਾਮਦ ਹੋਇਆ, ਜਿਸ ਨੂੰ ਲੈ ਕੇ ਹਰ ਕੋਈ ਹੈਰਾਨ ਸੀ ਕਿ ਇੰਨੀਆਂ ਮਹਿੰਗੀਆਂ ਘੜੀਆਂ, ਇੰਨਾ ਸਾਰਾ ਸਮਾਨ, ਕੀਮਤੀ ਸਮਾਨ ਘਰ ਦੇ ਵਿੱਚ ਲੁਕੋਇਆ ਹੋਇਆ ਸੀ, ਕਿਉਂਕਿ ਸੋਫਿਆਂ ਦੇ ਵਿੱਚੋਂ ਕੈਸ਼ ਮਿਲਦਾ ਹੈ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਖੁਲਾਸੇ ਜਿਹੜੇ ਨੇ ਉਹ ਸਮੇਂ-ਸਮੇਂ ਤੇ ਹੋ ਰਹੇ ਨੇ ਕਿ ਕਿਸ ਤਰੀਕੇ ਜਿਹੜੀਆਂ ਕਿਚਨ ਦੇ ਵਿੱਚ ਡਰਾਅਰ ਹੁੰਦੇ ਨੇ, ਅਲਮਾਰੀਆਂ ਹੁੰਦੀਆਂ ਨੇ ਬਰਤਨ ਰੱਖਣ ਦੇ ਲਈ, ਤਾਂ ਉਹਨਾਂ ਦੇ ਵਿੱਚ ਵੀ ਇਹ ਸਮਾਨ ਪਿਆ ਸੀ, ਕੈਸ਼ ਪਿਆ ਸੀ। ਤਾਂ ਇਹ ਜਿਹੀਆਂ ਵੱਖੋ-ਵੱਖ ਥਾਵਾਂ ਤੋਂ ਜਿਹੜੀ ਕੈਸ਼ ਦੀ ਬਰਾਮਦਗੀ ਹੈ ਉਹ ਹੋਈ। ਤਾਂ ਫਿਰ ਹੁਣ ਲਗਾਤਾਰ ਕਾਰਵਾਈ ਹੋ ਰਹੀ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਕਰਪਸ਼ਨ ਬਰਦਾਸ਼ਤ ਨਹੀਂ ਹੈ, ਇਹ ਵਾਰ-ਵਾਰ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਹੈ। ਅੱਗੇ ਵਧਦੇ ਹਾਂ ਤਾਂ ਗੱਲ ਕਰਾਂਗੇ ਦਵਿੰਦਰਪਾਲ ਭੁੱਲਰ ਦੀ। ਦਵਿੰਦਰਪਾਲ ਭੁੱਲਰ ਕੇਸ ਦੀ ਨਵੇਂ ਸਿਰੇ ਤੋਂ ਸਮੀਖਿਆ ਹੋਏਗੀ। ਦਿੱਲੀ ਹਾਈ ਕੋਰਟ ਨੇ ਦੱਸ ਦਈਏ ਕਿ ਆਰਡਰ ਦਿੱਤੇ ਨੇ, ਸਜ਼ਾ ਸਮੀਖਿਆ ਬੋਰਡ ਦੀ ਅਗਲੀ ਮੀਟਿੰਗ ਦੇ ਵਿੱਚ ਹੋਏਗੀ ਔਰ ਹਾਈ ਕੋਰਟ ਨੇ ਮੀਟਿੰਗ ਤੋਂ ਮਿੰਟਸ ਵੀ ਰੱਖੇ ਜਾਣ ਲਈ ਕਿਹਾ ਹੈ ਔਰ ਮਾਨਸਿਕ ਬਿਮਾਰੀ ਦਾ ਹਵਾਲਾ ਦੇ ਕੇ ਭੁੱਲਰ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਬੀਜੇਪੀ ਆਗੂ ਦੱਸਦੇ ਕਿ ਆਰਪੀ ਸਿੰਘ ਨੇ ਦਵਿੰਦਰਪਾਲ ਭੁੱਲਰ ਦੀ ਰਿਹਾਈ ਦੀ ਮੰਗ ਕੀਤੀ ਹੈ। ਤਾਂ ਫਿਰ ਅਜਿਹੇ ਦੇ ਵਿੱਚ ਹੁਣ ਅਸੀਂ ਕਹਿ ਸਕਦੇ ਹਾਂ ਕਿਸਮ ਦੇ ਨਾਲ ਸ਼ੁਰੂਆਤ ਜਿਹੜੀ ਹੈ ਇਸ ਨੂੰ ਲੈ ਕੇ ਹੋ ਚੁੱਕੀ ਹੈ, ਕਿਉਂਕਿ ਨਵੇਂ ਸਿਰੇ ਤੋਂ ਸਮੀਖਿਆ ਕੀਤੀ ਜਾਏਗੀ। ਦਿੱਲੀ ਹਾਈ ਕੋਰਟ ਨੇ ਇਸ ਨੂੰ ਲੈ ਕੇ ਆਰਡਰ ਦਿੱਤੇ ਨੇ, ਸਜ਼ਾ ਸਮੀਖਿਆ ਬੋਰਡ ਦੀ ਅਗਲੀ ਮੀਟਿੰਗ ਜਿਹੜੀ ਹੈ ਉਸ ਦੇ ਵਿੱਚ ਸਮੀਖਿਆ ਹੋਏਗੀ। ਹਾਈ ਕੋਰਟ ਨੇ ਮੀਟਿੰਗ ਤੋਂ ਮਿੰਟਸ ਵੀ ਰੱਖੇ ਜਾਣ ਦੇ ਲਈ ਕਿਹਾ ਹੈ। ਤਾਂ ਮਾਨਸਿਕ ਬਿਮਾਰੀ ਦੱਸਦੀ ਹੈ ਕਿ ਝੱਲ ਰਹੇ ਨੇ ਦਵਿੰਦਰਪਾਲ ਭੁੱਲਰ ਔਰ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਮਨਜਿੰਦਰ ਸਿੰਘ ਬਿੱਟਾ ਦੇ ਜਿਸ ਤਰੀਕੇ ਦੇ ਨਾਲ ਹਮਲਾ ਹੁੰਦਾ ਹੈ ਔਰ ਉਸ ਤੇ ਉਹ ਇਲਜ਼ਾਮਾਤ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਮਾਨਸਿਕ ਬਿਮਾਰੀ ਤੋਂ ਇਸ ਵੇਲੇ ਗੁਜ਼ਰ ਰਹੇ ਨੇ। ਇਸ ਨੂੰ ਲੈ ਕੇ ਹਵਾਲਾ ਦਿੱਤਾ ਗਿਆ ਸੀ ਬੀਜੇਪੀ ਆਗੂ ਆਰਪੀ ਸਿੰਘ ਦੇ ਵੱਲੋਂ। ਪਿਛਲੇ ਦਿਨੀ ਦੱਸ ਦਈਏ ਕਿ ਸੀਐਮ ਨੇ ਦਿੱਲੀ ਦੇ, ਉਹਨਾਂ ਨੂੰ ਇਹ ਅਪੀਲ ਕੀਤੀ ਗਈ ਸੀ, ਉਹਨਾਂ ਨੇ ਇਹ ਮੰਗ ਕੀਤੀ ਸੀ ਕਿ ਬੇਹੱਦ ਸਮਾਂ ਉਹਨਾਂ ਨੂੰ ਹੋ ਚੁੱਕਿਆ ਹੈ ਜੇਲ੍ਹ ਦੇ ਵਿੱਚ, ਤਾਂ ਇਸ ਕਰਕੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਆਪਣੇ ਆਪ ਦੇ ਵਿੱਚ ਅਹਿਮ ਹੈ, ਕਿਉਂਕਿ ਕੱਲ ਵੀ ਜ਼ਿਕਰ ਕੀਤਾ ਗਿਆ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਦਿੱਲੀ ਦੇ ਵਿੱਚ ਜਿਹੜਾ ਪ੍ਰੋਗਰਾਮ ਚੱਲ ਰਿਹਾ ਸਮਾਗਮ ਸੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਤਾਬਦੀ ਨੂੰ ਲੈ ਕੇ, ਤਾਂ ਉਸ ਦੇ ਵਿੱਚ ਵੀ ਉਹਨਾਂ ਨੇ ਜ਼ਿਕਰ ਕੀਤਾ ਸੀ ਦਵਿੰਦਰਪਾਲ ਭੁੱਲਰ ਦਾ, ਬਲਵੰਤ ਸਿੰਘ ਰਾਜੋਆਣਾ ਦਾ। ਤਾਂ ਇਹ ਮੰਗ ਜਿਹੜੀ ਹੈ ਉਹ ਚੁੱਕੀ ਜਾ ਰਹੀ ਹੈ ਕਿ ਲੰਮਾ ਸਮਾਂ ਇਹਨਾਂ ਨੂੰ 30-30 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ, ਜਦਕਿ ਉਮਰ ਕੈਦ ਦਾ ਜ਼ਿਕਰ ਕੀਤਾ ਜਾਵੇ ਤਾਂ ਫਿਰ 20 ਸਾਲ ਦੀ ਉਮਰ ਕੈਦ ਹੁੰਦੀ ਹੈ, ਪੈਰੋਲ ਪਾ ਕੇ 14 ਸਾਲਾਂ 'ਚ ਰਿਹਾਈ ਹੋ ਜਾਂਦੀ ਹੈ।
ਅੱਗੇ ਵਧਾਂਗੇ, ਉਧਰ ਕੈਨੇਡਾ ਦੇ ਵਿੱਚ ਭਾਰਤੀ ਡਿਪਲੋਮੈਟਸ ਤੇ ਇਲਜ਼ਾਮ ਜਿਹੜੇ ਲੱਗੇ ਉਹ ਖਾਰਜ ਕੀਤੇ ਨੇ। ਦੱਸਦੇ ਕਿ ਕੈਨੇਡਾ ਦੇ ਵਿੱਚ ਭਾਰਤ ਦੇ ਨਵੇਂ ਹਾਈ ਕਮਿਸ਼ਨਰ ਨੇ ਭਾਰਤੀ ਡਿਪਲੋਮੈਟਾਂ ਤੇ ਲੱਗੇ ਇਲਜ਼ਾਮਾਂ ਨੂੰ ਖਾਰਜ ਕੀਤਾ ਹੈ। ਤਾਂ ਦਿਨੇਸ਼ ਕੇ ਪਟਨਾਇਕ ਦੇ ਵੱਲੋਂ ਇਲਜ਼ਾਮ ਖਾਰਜ ਕੀਤੇ ਗਏ ਨੇ। ਕਤਲ ਤੇ ਜ਼ਬਰੀ ਵਸੂਲੀ ਦੇ ਨਾਲ ਜੁੜੇ ਇਲਜ਼ਾਮਾਂ ਨੂੰ ਉਹਨਾਂ ਨੇ ਖਾਰਜ ਕੀਤਾ ਹੈ। ਤਾਂ ਸਾਬਕਾ ਪੀਐਮ ਟਰੂਡੋ ਤੇ ਕੈਨੇਡਾ ਪੁਲਿਸ ਦੇ ਵੱਲੋਂ ਲਗਾਏ ਗਏ ਸੀ ਇਲਜ਼ਾਮ। ਪਟਨਾਇਕ ਨੇ ਇਲਜ਼ਾਮਾਂ ਨੂੰ ਬਿਲਕੁਲ ਬੇਤੁਕਾ ਔਰ ਬੇਬੁਨਿਆਦ ਦੱਸਿਆ ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਮੇਂ ਦਾ ਜੇਕਰ ਅਸੀਂ ਪਿਛਲੇ 2 ਸਾਲਾਂ ਦਾ ਜ਼ਿਕਰ ਕਰੀਏ ਤਾਂ ਕੈਨੇਡਾ ਦੇ ਨਾਲ ਬੇਹੱਦ ਤਲਖੀ ਜਿਹੜੀ ਹੈ ਉਹ ਪਿਛਲੇ ਸਮੇਂ 'ਚ ਵੇਖਣ ਨੂੰ ਮਿਲੀ। ਇਲਜ਼ਾਮਾਂ ਜਿਹੜੇ ਨੇ ਉਹ ਲੱਗੇ, ਜਿਸ ਤਰੀਕੇ ਦੇ ਨਾਲ ਟਰੂਡੋ ਦੇ ਵੱਲੋਂ ਵੱਖੋ-ਵੱਖ ਸਮੇਂ ਤੇ ਬਿਆਨ ਦਿੱਤੇ ਜਾਂਦੇ ਰਹੇ ਨੇ, ਉਸ ਨੂੰ ਲੈ ਕੇ ਬੇਹੱਦ ਸਖਤੀ ਵੀ ਜਿਹੜੀ ਹੈ ਫਿਰ ਕੈਨੇਡਾ ਦੇ ਵੱਲੋਂ ਕੀਤੀ ਗਈ ਸੀ ਭਾਰਤੀਆਂ ਨੂੰ ਲੈ ਕੇ ਖਾਸ ਤੌਰ ਤੇ। ਤਾਂ ਫਿਰ ਜਿਸ ਨੂੰ ਲੈ ਕੇ ਸਵਾਲ ਜਵਾਬ ਵੀ ਹੁੰਦੇ ਰਹੇ, ਪਰ ਅਜਿਹੇ ਦੇ ਵਿੱਚ ਹੁਣ ਇਹ ਖਬਰ ਸਾਹਮਣੇ ਆਈ ਹੈ ਕਿ ਭਾਰਤੀ ਡਿਪਲੋਮੈਟਸ ਤੇ ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਨੂੰ ਖਾਰਜ ਕੀਤਾ ਗਿਆ ਹੈ। ਭਾਰਤ ਦੇ ਨਵੇਂ ਹਾਈ ਕਮਿਸ਼ਨਰ ਕੈਨੇਡਾ ਦੇ ਵਿੱਚ ਨੇ ਜੋ ਉਹ ਭਾਰਤੀ ਡਿਪਲੋਮੈਟਸ ਤੇ ਜਿਹੜੇ ਇਲਜ਼ਾਮ ਲੱਗੇ ਉਹਨਾਂ ਨੂੰ ਖਾਰਜ ਕੀਤਾ ਦਿਨੇਸ਼ ਕੇ ਪਟਨਾਇਕ ਦੇ ਵੱਲੋਂ, ਔਰ ਕਤਲ ਤੇ ਜਬਰੀ ਵਸੂਲੀ ਦੇ ਨਾਲ ਇਹ ਜੁੜੇ ਹੋਏ ਇਲਜ਼ਾਮਾਂ ਨੂੰ ਖਾਰਜ ਕੀਤਾ ਗਿਆ ਹੈ। ਭੁੱਲਰ ਦਾ ਫਿਰ ਤੋਂ ਜ਼ਿਕਰ ਕਰਾਂਗੇ। ਦਵਿੰਦਰਪਾਲ ਭੁੱਲਰ ਕੇਸ ਦੀ ਨਵੇਂ ਸਿਰੇ ਤੋਂ ਸਮੀਖਿਆ ਹੋਏਗੀ। ਦੱਸਦੇ ਕਿ ਦਿੱਲੀ ਹਾਈ ਕੋਰਟ ਨੇ ਆਰਡਰ ਦਿੱਤੇ ਨੇ। ਸਜ਼ਾ ਸਮੀਖਿਆ ਬੋਰਡ ਦੀ ਅਗਲੀ ਮੀਟਿੰਗ ਦੇ ਵਿੱਚ ਸਮੀਖਿਆ ਹੋਣੀ ਹੈ ਔਰ ਹਾਈ ਕੋਰਟ ਦੇ ਵੱਲੋਂ ਮੀਟਿੰਗ ਤੋਂ ਮਿੰਟਸ ਵੀ ਰੱਖੇ ਜਾਣ ਦੇ ਲਈ ਕਿਹਾ ਗਿਆ ਹੈ। ਮਾਨਸਿਕ ਬਿਮਾਰੀ ਚੱਲ ਰਹੇ ਨੇ। ਤਾਂ ਬੀਜੇਪੀ ਆਗੂ ਆਰਪੀ ਸਿੰਘ ਨੇ ਦੱਸ ਦਈਏ ਕਿ ਰਿਹਾਈ ਦੀ ਮੰਗ ਕੀਤੀ ਸੀ ਪਿਛਲੇ ਦਿਨਾਂ ਦੇ ਵਿੱਚ। ਆਰਪੀ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਆਰਪੀ ਸਿੰਘ ਜੀ, ਸਵਾਗਤ ਹੈ news18 punjab ਤੇ। ਤਾਂ ਇੱਕ ਕਿਸਮ ਦੀ ਅਸੀਂ ਕਹਿ ਸਕਦੇ ਹਾਂ ਕਿ ਸ਼ੁਰੂਆਤ ਹੋ ਚੁੱਕੀ ਹੈ ਦਵਿੰਦਰਪਾਲ ਦੀ ਰਿਹਾਈ ਦੇ ਵੱਲ। ਆਰਪੀ ਸਿੰਘ ਜੀ।
ਜੀ, ਗੁਰੂ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਦਾਂ ਕਿ ਕੋਰਟ ਦਾ ਆਰਡਰ ਹੈ ਕਿ ਐਸਆਰਬੀ ਦੀ ਜਿਹੜੀ ਸੈਂਟੈਂਸ ਰਿਵਿਊ ਬੋਰਡ ਹੈ, ਉਹਦੀ ਮੀਟਿੰਗ ਬੁਲਾਈ ਜਾਏ, ਉਹਦੇ ਵਿੱਚ ਕੰਸੀਡਰ ਕਰਕੇ ਉਹਦੇ ਜੋ ਵੀ ਕਾਰਵਾਈ ਪਾਉਂਦੀ ਹੈ ਸਰਕਾਰ, ਉਹਨੂੰ ਕੋਰਟ ਦੇ ਅੱਗੇ ਪੇਸ਼ ਕਰੇ।
ਹੂੰ
ਮੇਰੀ ਸਰਕਾਰ ਨੂੰ ਅਪੀਲ ਹੈ, ਮੈਂ ਹੁਣੇ ਮਿਲਿਆ ਵੀ ਸੀ ਸੀਐਮ ਸਾਹਿਬ ਨੂੰ, ਅਰਜ਼ੀ ਕੀਤੀ ਸੀ, ਅੱਜ ਫਾਰਮਲ ਚਿੱਠੀ ਵੀ ਲਿਖੀ ਹੈ ਕੋਰਟ ਦੇ ਆਰਡਰ ਦੇ ਮੱਦੇਨਜ਼ਰ ਕਿ 14 ਸਾਲ ਤੋਂ ਉਹਦਾ ਦਿਮਾਗੀ ਇਲਾਜ ਚੱਲਦਾ ਹੈ, ਉਹ ਦਿਮਾਗੀ ਤੌਰ ਤੇ ਰੋਗੀ ਹੈ, ਉਹਨੂੰ ਮੈਂਟਲ ਡਿਜ਼ੀਜ਼ ਹੈ, ਉਹ ਇੱਕ ਕਿਸਮ ਦਾ ਅੰਗਰੇਜ਼ੀ ਕਹਿੰਦੇ ਵੈਜੀਟੇਬਲ ਹੋ ਗਿਆ, ਉਹ ਬੰਦੇ ਨੂੰ ਨਹੀਂ ਪਛਾਣਦਾ, ਉਹ ਆਪਣੇ ਆਪ ਨੂੰ ਨਹੀਂ ਜਾਣਦਾ, ਤੇ ਉਸ ਇਹੋ ਜਿਹੇ ਬੰਦੇ ਨੂੰ ਆਪਣੇ ਕੋਲ ਰੱਖ ਕੇ ਕੀ ਫਾਇਦਾ ਜੀ?
ਹੂੰ ਹੂੰ
ਔਰ ਇਨਸਾਨੀਅਤ ਦੇ ਨਾਤੇ, ਹਿਊਮੈਨਿਟੇਰੀਅਨ ਗਰਾਊਂਡ ਤੇ ਉਹਨੂੰ ਛੱਡਣਾ ਚਾਹੀਦਾ ਹੈ ਤਾਂ ਕਿ ਉਹ ਆਪਣੇ ਪਰਿਵਾਰ ਨਾਲ ਜਾ ਕੇ ਰਹਿ ਸਕੇ, ਪਰਿਵਾਰ ਉਹਦੀ ਚਿੰਤਾ ਕਰ ਸਕੇ ਔਰ ਉਹਦੀ ਜਿਹੜੀ ਮੈਂਟਲ ਹਾਲਤ ਹੈ, ਉਹਦਾ ਇਲਾਜ ਹੋਰ ਅੱਛਾ ਹੋ ਸਕੇ।
ਜੀ ਅੱਛਾ, ਅਰਪਿਤ ਸਿੰਘ ਜੀ, ਇੱਕ ਸਵਾਲ ਜ਼ਰੂਰ ਲੈਣਾ ਚਾਹਾਂਗੀ ਕਿਉਂਕਿ ਪਿਛਲੇ ਸਮਿਆਂ ਤੋਂ ਲਗਾਤਾਰ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਮੰਗ ਹੋ ਰਹੀ ਹੈ। ਇਵਨ ਕੱਲ ਵੀ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਨੇ ਦਿੱਲੀ ਦੇ ਵਿੱਚ, ਉਹਨਾਂ ਨੇ ਇਹ ਭਰੇ ਸਮਾਗਮ ਦੇ ਵਿੱਚ ਇਹ ਗੱਲ ਕਹੀ ਕਿ ਇਹ ਰਿਹਾਈ ਹੋਣੀ ਚਾਹੀਦੀ ਹੈ। ਰਾਜੋਆਣਾ ਦਾ ਵੀ ਜ਼ਿਕਰ ਕੀਤਾ, ਦਵਿੰਦਰਪਾਲ ਭੁੱਲਰ ਦਾ ਵੀ ਜ਼ਿਕਰ ਕੀਤਾ ਔਰ ਲਗਾਤਾਰ ਉਹ ਇਹ ਇਲਜ਼ਾਮਾਤ ਇੱਕ ਕਿਸਮ ਦੇ ਨਾਲ ਲੱਗਦੇ ਆਏ ਨੇ ਬੀਜੇਪੀ ਤੇ ਕਿ ਉਹ ਇਸ ਹੱਕ ਦੇ ਵਿੱਚ ਨਹੀਂ ਹੈ। 2019 ਚ ਜੇਕਰ ਪ੍ਰਧਾਨ ਮੰਤਰੀ ਮੋਦੀ ਐਲਾਨ ਕਰਦੇ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਉਹਨਾਂ 'ਚ ਰਾਜੋਆਣਾ ਦਾ ਵੀ ਨਾਂ ਹੈ, ਤਾਂ ਫਿਰ ਰਿਹਾ ਹੁਣ ਤੱਕ ਕਿਉਂ ਨਹੀਂ ਕੀਤਾ ਗਿਆ? ਤਾਂ ਫਿਰ ਅਜਿਹੇ ਦੇ ਵਿੱਚ ਤੁਸੀਂ ਬੀਜੇਪੀ ਦੇ ਆਗੂ ਹੋ, ਲਗਾਤਾਰ ਕੰਮ ਕਰ ਰਹੇ ਹੋ ਪਾਰਟੀ ਦੇ ਲਈ ਔਰ ਤੁਸੀਂ ਖੁਦ ਜਾ ਕੇ ਇਹ ਮੰਗ ਕੀਤੀ, ਜਿਸ ਨੂੰ ਲੈ ਕੇ ਹੁਣ ਐਕਸ਼ਨ ਵੀ ਅਸੀਂ ਕਹਿ ਸਕਦੇ ਹਾਂ ਸ਼ੁਰੂਆਤ ਇੱਕ ਕਿਸਮ ਦੀ ਹੋ ਗਈ ਹੈ। ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਜਿੱਥੇ ਤੱਕ ਬਾਕੀਆਂ ਦਾ ਸਵਾਲ ਹੈ, ਉਹ ਕੇਸ ਅਲੱਗ ਨੇ। ਇੱਕ ਆਪਣੇ ਆਪ ਨੂੰ ਰਿਹਾ ਕਰਨ ਵਾਸਤੇ ਚਿੱਠੀ ਲਿਖਣੀ ਪੈਂਦੀ ਹੈ, ਸਰਕਾਰ ਨੂੰ ਕਹਿਣਾ ਪੈਂਦਾ ਕਿ ਸਾਨੂੰ ਰਿਹਾ ਕੀਤਾ ਜਾਏ ਔਰ ਆਪ ਜਿਹੜਾ ਮੁਲਜ਼ਮਾਂ ਨੂੰ ਲਿਖਣੀ ਪੈਂਦੀ ਹੈ, ਪਰ ਇੱਥੇ ਤੇ ਇਹਦੀ ਹਾਲਤ ਹੀ ਨਹੀਂ ਹੈ। ਇੰਦਰਪਾਲ ਸਿੰਘ ਭੁੱਲਰ ਦਾ ਕੇਸ ਅਲੱਗ ਹੈਗਾ। ਇਸ ਕਰਕੇ ਮੈਂ ਰਿਕੁਐਸਟ ਕੀਤੀ ਸਰਕਾਰ ਨੂੰ ਕਿ ਇਸ ਕੇਸ ਨੂੰ ਬਾਕੀ ਕੇਸਿਸ ਦੇ ਨਾਲ ਕਲੱਬ ਕਰਕੇ ਨਾ ਟਰੀਟ ਕੀਤਾ ਜਾਏ।
ਜੀ
ਇਹਦੀ ਮੈਂਟਲ ਹਾਲਤ ਨਹੀਂ ਹੈ। ਇੱਕ ਆਦਮੀ ਜੋ ਮਾਨਸਿਕ ਰੂਪ ਤੇ ਬਿਮਾਰ ਹੋ ਚੁੱਕਾ ਹੈ ਔਰ 14 ਸਾਲ ਤੋਂ ਸਰਕਾਰੀ ਹਸਪਤਾਲ ਵਿੱਚ ਜਿਹੜਾ ਇਲਾਜ ਚੱਲ ਰਿਹਾ ਹੈ, ਉਹਨੂੰ ਜੇਲ੍ਹ ਵਿੱਚ ਰੱਖ ਕੇ ਕੋਈ ਲਾਭ ਨਹੀਂ ਮਿਲਣਾ। ਉਹਨੂੰ ਇਹ ਨਹੀਂ ਪਤਾ ਕਿ ਉਹ ਜੇਲ੍ਹ ਵਿੱਚ ਹੈ ਜਾਂ ਨਹੀਂ ਹੈ। ਉਹਨੂੰ ਇਹ ਦਿਮਾਗੀ ਤੌਰ ਤੇ ਇਹ ਨਹੀਂ ਪਤਾ ਕਿ ਜੇਲ੍ਹ ਵਿੱਚ ਹੈ ਜਾਂ ਨਹੀਂ ਹੈ। ਇਸ ਕਰਕੇ ਇਹਨੂੰ ਬਾਕੀ ਨਾਲ ਕਲੱਬ ਕੀਤਾ ਜਾਏ, ਬਾਕੀ ਨਾਲ ਨਾ ਜੋੜਿਆ ਜਾਏ। ਭੁੱਲਰ ਨੂੰ ਅਲੱਗ ਟਰੀਟ ਕਰਨਾ ਚਾਹੀਦਾ ਉਹਦਾ ਮਾਮਲਾ ਔਰ ਹਿਊਮੈਨਿਟੇਰੀਅਨ ਗਰਾਊਂਡ ਤੇ, ਇਨਸਾਨੀਅਤ ਦੇ ਨਾਤੇ ਉਹਨੂੰ ਛੱਡਣਾ ਚਾਹੀਦਾ।
ਅੱਛਾ, ਰਿਐਕਸ਼ਨ ਤੁਸੀਂ ਦੇਣਾ ਚਾਹੋਗੇ? ਬਲਵੰਤ ਸਿੰਘ ਰਾਜੋਆਣਾ ਦਾ ਜ਼ਿਕਰ ਕੀਤਾ ਕਿਉਂਕਿ 18 ਸਾਲ ਤੋਂ ਕਿਹਾ ਜਾ ਰਿਹਾ ਫਾਂਸੀ ਦੀ ਚੱਕੀ 'ਚ ਬੰਦ ਨੇ, ਲੰਮੀ ਸਮਾਂ ਉਹਨਾਂ ਨੇ ਜਿਹੜੀ ਕੈਦ ਹੈ ਉਹ ਭੁਗਤ ਲਈ ਹੈ, 30 ਸਾਲ ਦੇ ਕਰੀਬ ਹੋ ਚੁੱਕੀ ਹੈ ਉਹਨਾਂ ਦੀ ਸਜ਼ਾ ਔਰ ਲਗਾਤਾਰ ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਵੀ ਮਾਮਲੇ ਨੂੰ ਲੈ ਕੇ ਸੁਣਵਾਈ ਹੋ ਰਹੀ ਹੈ। ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਵੀ ਰਿਹਾ ਕਰਨਾ ਚਾਹੀਦਾ ਜਾਂ ਫਿਰ ਉਹਨਾਂ ਨੂੰ ਜੇਕਰ ਇੱਕ ਪਾਸੇ ਉਹ ਜ਼ਿਕਰ ਕਰਦੇ ਨੇ ਕਿ ਫਾਂਸੀ ਨੂੰ ਲੈ ਕੇ ਜੋ ਹੁਕਮ ਨੇ ਜਾਂ ਫਿਰ ਉਹ ਦੇ ਦਿੱਤੇ ਜਾਣ ਜਾਂ ਫਿਰ ਦੂਸਰੇ ਪਾਸੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ, ਪਰ ਲਗਾਤਾਰ ਇਸ ਤਰੀਕੇ ਜੇਲ੍ਹ 'ਚ ਰੱਖਣਾ ਠੀਕ ਨਹੀਂ ਹੈ?
ਮੈਂ ਤੁਹਾਨੂੰ ਆਖਿਆ ਨਾ, ਉਹ ਟੈਕਨੀਕਲ ਮਾਮਲਾ ਹੈਗਾ ਇੱਕ, ਉੱਥੇ ਜਿਹਨੂੰ ਰਿਹਾ ਹੋਣਾ ਹੈ, ਜੇ ਅਗਰ ਮੈਂ ਸਜ਼ਾ ਯਾਫਤਾ ਹੈਗਾ ਤੇ ਮੈਨੂੰ ਅਗਰ ਰਿਹਾਈ ਚਾਹੀਦੀ, ਮੈਨੂੰ ਚਿੱਠੀ ਸਰਕਾਰ ਨੂੰ ਲਿਖਣੀ ਪਏਗੀ, ਮੈਨੂੰ ਰਿਹਾ ਕੀਤਾ ਜਾਏ, ਆਪਣੇ ਵੱਲੋਂ ਚਿੱਠੀ ਲਿਖਣੀ ਪਏਗੀ ਮੈਨੂੰ।
ਜੀ।
ਉਹ ਮੈਨੂੰ ਜੋ ਜਾਣਕਾਰੀ, ਚਿੱਠੀ ਲਿਖਣ ਨੂੰ ਤਿਆਰ ਨਹੀਂ।
ਜਿਸ ਤਰ੍ਹਾਂ ਭੁੱਲਰ ਦੀ ਗੱਲ ਹੈ, ਭੁੱਲਰ ਦੀ ਚਿੱਠੀ ਲਿਖੀ ਨਾ ਲਿਖੀ, ਜਿਹੜਾ ਆਦਮੀ ਇਸ ਹਾਲਤ ਵਿੱਚ ਨਹੀਂ ਹੈ ਕਿ ਉਹਨੂੰ ਪਤਾ ਹੀ ਨਹੀਂ ਕਿ ਉਹਦੇ ਨਾਲ ਕੀ ਵਾਪਰ ਰਿਹਾ ਹੈ, ਉਹਦੇ ਆਸ-ਪਾਸ ਕੀ ਹੋ ਰਿਹਾ ਹੈ।
ਹੂੰ
ਉਹ ਮੈਂਟਲੀ ਡਿਸਟਰਬ ਹੈ, ਪਿਛਲੇ 14 ਸਾਲ ਤੋਂ ਸਰਕਾਰੀ ਹਸਪਤਾਲ ਜਿਹਦਾ ਇਲਾਜ ਚੱਲ ਰਿਹਾ ਹੈ।
ਹੂੰ
ਇਸ ਕਰਕੇ ਦੋ ਕੇਸਿਸ ਕਲੱਬ ਨਾ ਕੀਤੇ ਜਾਣ। ਉਹ ਬਾਕੀ ਸਾਰੇ ਕੇਸਿਸ ਅਲੱਗ ਨੇ, ਭੁੱਲਰ ਦਾ ਕੇਸ ਬਿਲਕੁਲ ਅਲੱਗ ਹੈ।
ਠੀਕ ਹੈ।
ਪਰ ਇਸ ਕਰਕੇ ਮੈਂ ਸਰਕਾਰ ਨੂੰ ਅਪੀਲ ਵੀ ਜਿਹੜੀ ਕੀਤੀ ਕਿ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ ਕਿ ਇੱਕ ਆਦਮੀ ਜਿਹਦੀ ਮੈਂਟਲ ਹਾਲਤ ਠੀਕ ਨਹੀਂ, ਉਹ
ਹੂੰ
ਪਰਿਵਾਰ ਦੇ ਨਾਲ ਜਾ ਕੇ ਰਹੇ, ਉਹਦੇ ਪਰਿਵਾਰ ਦੀ ਚਿੰਤਾ ਕਰ ਸਕੇ ਔਰ ਉਹ ਜ਼ਿਆਦਾ ਅੱਛਾ ਹੈ ਬਨਿਸਬਤ ਕਿ ਉਹਨੂੰ ਜੇਲ੍ਹ 'ਚ ਰੱਖਦੇ।
ਹੂੰ
14 ਸਾਲ ਤੋਂ ਉਹਦਾ ਇਲਾਜ ਸਰਕਾਰੀ ਕਰਾ ਰਹੀ ਹੈ, 28 ਸਾਲ ਉਹਨੂੰ ਜੇਲ੍ਹ 'ਚ ਹੋ ਗਏ, 14 ਸਾਲ ਉਹਦੇ ਸਰਕਾਰੀ ਹਸਪਤਾਲ ਜਿਹਦਾ ਇਲਾਜ ਚੱਲਿਆ ਹੈ, ਉਸ ਕੰਡੀਸ਼ਨ ਵਿੱਚ ਉਹਨੂੰ ਛੱਡਣਾ ਚਾਹੀਦਾ।
ਜੀ ਜੀ ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਆਰਪੀ ਸਿੰਘ ਜੀ, ਗੱਲਬਾਤ ਲਈ ਧੰਨਵਾਦ ਹੈ। ਤਾਂ ਸਜ਼ਾ ਸਮੀਖਿਆ ਬੋਰਡ ਦੀ ਅਗਲੀ ਮੀਟਿੰਗ ਦੇ ਵਿੱਚ ਹੁਣੇ ਸਮੀਖਿਆ ਹੋਏਗੀ। ਅੱਗੇ ਵਧਾਂਗੇ, ਉਧਰ ਪੰਜਾਬ ਦੇ ਵਿੱਚ ਲਗਾਤਾਰ ਪਰਾਲੀ ਸਾੜਨ ਦੇ ਮਾਮਲੇ ਵੱਧ ਰਹੇ ਨੇ। ਇੱਕ ਦਿਨ ਦੇ ਵਿੱਚ ਦੱਸਦੇ ਕਿ 30 ਨਵੇਂ ਕੇਸ ਸਾਹਮਣੇ ਆਏ ਨੇ। ਸੀਜ਼ਨ ਦੇ ਹੁਣ ਤੱਕ ਦੇ ਸਭ ਤੋਂ ਵੱਧ ਕੇਸ ਨੇ। ਤਾਂ ਸੂਬੇ ਭਰ ਦੇ ਵਿੱਚ ਪਰਾਲੀ ਸਾੜਨ ਦੇ ਕੁੱਲ 241 ਕੇਸ ਹੋ ਚੁੱਕੇ ਨੇ ਔਰ ਤਰਨਤਾਰਨ 'ਚ ਸਭ ਤੋਂ ਵੱਧ 88 ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਹੁਣ ਤੱਕ 80 ਕੇਸ ਸਾਹਮਣੇ ਆ ਚੁੱਕੇ ਨੇ। ਜ਼ਿਕਰਯੋਗ ਇਹ ਵੀ ਹੈ, ਬੀਤੇ ਦਿਨੀ ਗਿੱਦੜਬਾਹਾ ਜੋ ਪ੍ਰਸ਼ਾਸਨ ਹੈ, ਐਸਡੀਐਮ, ਉਹਨਾਂ ਦਾ ਫਰਮਾਨ ਵੀ ਆਇਆ ਹੈ ਕਿ ਜੇਕਰ ਕਿਸੇ ਨੇ ਪਰਾਲੀ ਸਾੜੀ ਤਾਂ ਫਿਰ ਉਹਨਾਂ ਦੀਆਂ ਸਰਕਾਰੀ ਸਹੂਲਤਾਂ ਜਿਹੜੀਆਂ ਨੇ, ਯਾਨੀ ਕਿ ਜਿਹੜੀ ਪੈਨਸ਼ਨ ਉਹਨਾਂ ਦੇ ਪਰਿਵਾਰ ਨੂੰ ਮਿਲਦੀ ਹੈ, ਤਾਂ ਫਿਰ ਉਹਨਾਂ ਨੂੰ ਰੱਦ ਕਰ ਦਿੱਤਾ ਜਾਏਗਾ, ਯਾਨੀ ਕਿ ਉਹਨਾਂ ਨੂੰ ਸਹੂਲਤ ਨਹੀਂ ਮਿਲੇਗੀ। ਇਸ ਤਰੀਕੇ ਦੀ ਸਖਤੀ ਜਿਹੜੀ ਹੈ ਉਹ ਪ੍ਰਸ਼ਾਸਨ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਅਜਿਹੇ ਦੇ ਵਿੱਚ ਮਾਮਲੇ ਜਿਹੜੇ ਨੇ ਅੱਜ ਸਭ ਤੋਂ ਜ਼ਿਆਦਾ ਸੀਜ਼ਨ ਦੇ ਪਰਾਲੀ ਸਾੜਨ ਦੇ ਸਾਹਮਣੇ ਆਏ।